ਅਮਰੀਕਾ ਕਹਿੰਦਾ ਦੋ ਦੋ ਬੇੜੀਆਂ ਦੇ ਵਿੱਚ ਤੁਸੀਂ ਲੱਤਾਂ ਨਹੀਂ ਪਸਾਰ ਸਕਦੇ, ਜਾਂ ਤਾਂ ਸਾਡੇ ਹੋ ਜਾਓ ਜਾਂ ਆਪਦੇ ਜਿਹੜੇ ਦੇਸ਼ ਦੇ ਵਿੱਚ ਜੰਮੇ ਆ ਉਹਨਾਂ ਦੇ ਹੋ ਜਾਓ। ਡਿਊਲ ਜਿਹੜੇ ਸਿਟੀਜ਼ਨਸ਼ਿਪ ਆ, ਇਹਨੂੰ ਅਸੀਂ ਬੰਦ ਕਰਨ ਜਾ ਰਹੇ ਆ। ਜੇਕਰ ਸਿਟੀਜ਼ਨਸ਼ਿਪ ਲੈ ਕੇ ਅਮਰੀਕਾ ਬਣ ਗਏ ਤਾਂ ਪੱਕੇ ਅਮਰੀਕਾ ਵਾਲੇ ਵੱਜੋ, ਇੰਡੀਆ ਵਾਲੇ ਨਾ ਵੱਜੋ ਜਾਂ ਹੋਰ ਦੇਸ਼ ਵਾਲੇ ਨਾ ਵੱਜੋ, ਤੇ ਜੇ ਹੋਰ ਦੇਸ਼ ਵਾਲੇ ਵੱਜਣਾ ਤਾਂ ਉਹੀ ਵੱਜਣੇ ਪੈਣਾ, ਇੱਥੋਂ ਵਾਲੇ ਨਹੀਂ ਵੱਜ ਸਕਦੇ ਜੀ ਤੁਸੀਂ।
ਕੀ ਤੁਸੀਂ ਆਪਣੀਆਂ ਕਾਰਾਂ ਅਤੇ ਘਰ ਲਈ ਇੰਸ਼ੋਰੈਂਸ ਲੱਭ ਰਹੇ ਹੋ?
ਜਾਂ ਲਾਈਫ ਤੇ ਕਾਰੋਬਾਰ ਲਈ?
ਸਿਰਫ ਸੈਂਟਰ ਵੈਲੀ ਹੀ ਨਹੀਂ, ਅਸੀਂ ਪੂਰੇ ਕੈਲੀਫੋਰਨੀਆ 'ਚ ਇੰਸ਼ੋਰੈਂਸ ਪ੍ਰੋਵਾਈਡ ਕਰਦੇ ਹਾਂ।
ਅੱਜ ਹੀ ਸੰਪਰਕ ਕਰੋ ਸਤਾਰਾਂ ਚਾਰ ਸੋਲਾਂ ਮਰਫੀ ਪਾਰਕਵੇ, ਲੈਥਰੋਪ, ਕੈਲੀਫੋਰਨੀਆ।
ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਹੋ ਦੋ ਜ਼ੀਰੋ ਨੌਂ ਛੇ ਸੱਤ ਦੋ ਚਾਰ ਪੰਜ ਤਿੰਨ ਨੌਂ ਤੇ।
ਬਰਾੜ ਸਾਹਿਬ, ਪਿਛਲੇ ਕਈ ਦਹਾਕਿਆਂ ਤੋਂ ਯੂਨਾਈਟਿਡ ਸਟੇਟਸ ਦੇ ਵਿੱਚ ਲੋਕ ਪਹੁੰਚਦੇ, ਆਪਣੀ ਜਿਹੜੀ ਸਿਟੀਜ਼ਨਸ਼ਿਪ ਆ ਉਹ ਵੀ ਕੈਰੀ ਕਰਦੇ, ਨਾਲ ਯੂ ਐਸ ਦੀ ਸਿਟੀਜ਼ਨਸ਼ਿਪ ਲੈ ਲੈਂਦੇ। Dual citizenship ਹੈ ਜਿਹੜੀ, ਉਹਨੂੰ ਹੱਸ ਕੇ ਐਕਸੈਪਟ ਕਰਦਾ ਰਿਹਾ ਯੂਨਾਈਟਿਡ ਸਟੇਟਸ। ਬਹੁਤ ਜਿਹੜੇ ਚਿੱਲ ਕਰਨ ਵਾਲੇ ਮੁਲਕ ਆ ਜਾਂ ਚਿਲੀਐਸਟ ਕੰਟਰੀਜ਼ ਆ ਜਿਹੜੀਆਂ, ਉਹਨਾਂ ਦੇ ਵਿੱਚ ਇੱਕ ਗਿਣਿਆ ਜਾਂਦਾ ਯੂਨਾਈਟਿਡ ਸਟੇਟ ਇਸ ਮੈਟਰ ਦੇ ਉੱਤੇ, ਡੂਅਲ ਸਿਟੀਜ਼ਨ ਦੇ ਮੈਟਰ ਦੇ ਉੱਤੇ। ਪਰ ਹੁਣ ਜਾਪਦਾ ਕਿ ਇਹ ਇਸ ਮੈਟਰ ਦੇ ਉੱਤੇ ਵੀ ਕਰਵਟ ਲੈਣ ਵਾਲਾ ਆ। ਬਹੁਤੀ ਵਾਰੀ ਕੀ ਹੈ ਕਿ ਜਿਹੜੇ ਮੁਲਕ ਦੇ ਵਿੱਚ ਬੰਦਾ ਜੰਮਿਆ ਹੁੰਦਾ, ਉੱਥੋਂ ਦੀ ਸਿਟੀਜ਼ਨਸ਼ਿਪ ਵੀ ਨਾਲ ਕੈਰੀ ਕਰਦਾ ਤੇ ਯੂਨਾਈਟਿਡ ਸਟੇਟ ਵੀ ਬਾਅਦ ਦੇ ਵਿੱਚ ਉਹਨੂੰ ਨੈਚੁਰਲਾਈਜੇਸ਼ਨ ਦੇ ਨਾਲ ਉਸ ਨੂੰ ਬਣਾ ਦਿੰਦਾ ਸੀਗਾ ਆਪਣਾ ਸਿਟੀਜ਼ਨ। ਹੁਣ ਇੱਦਾਂ ਜਾਪਦਾ ਕਿ ਲੰਮੇ ਸਮੇਂ ਤੋਂ ਇਹ ਜਿਹੜੀ ਫਲੈਕਸੀਬਿਲਟੀ ਆਫਰ ਕੀਤੀ ਜਾਂਦੀ ਸੀ ਯੂ ਐਸ ਦੇ ਵੱਲੋਂ, ਉਹਨੂੰ ਕਿਤੇ ਨਾ ਕਿਤੇ ਬਲੌਕ ਕਰਨ ਦਾ ਨਵਾਂ ਯਤਨ ਆ ਜਿਹੜਾ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਆਪਾਂ ਨੂੰ ਦੇਖਣ ਦੇ ਲਈ ਮਿਲ ਸਕਦਾ ਹੈ। ਇਹ ਬਰਾੜ ਸਾਹਿਬ, ਇੱਕ ਲੈਜਿਸਲੇਸ਼ਨ ਆ ਜਿਹੜੀ ਉਹ ਇੰਟਰੋਡਿਊਸ ਕੀਤੀ ਗਈ ਹੈ ਬਰਨੀ ਮੋਰੀਨੋ ਦੇ ਵੱਲੋਂ, ਜਿਹੜੇ ਕਿ ਸੈਨੇਟਰ ਹੈਗੇ ਨੇ ਓਹਾਇਓ ਤੋਂ। ਇਹ ਬਰਾੜ ਸਾਹਿਬ ਰਿਪਬਲਿਕਨ ਨੇ, ਸੋ ਇਹਨਾਂ ਦੀ ਗੱਲਬਾਤ ਨੂੰ ਤਰਜੀਹ ਵੀ ਦਿੱਤੀ ਜਾ ਸਕਦੀ ਹੈ। ਇਹਨਾਂ ਦੇ ਵੱਲੋਂ Exclusive Citizenship Act of twenty twenty five ਦੇ ਤਹਿਤ ਇਹ ਜਿਹੜਾ ਬਿੱਲ ਆ, ਇਹ ਇੰਟਰੋਡਿਊਸ ਕੀਤਾ ਗਿਆ। ਇਸ ਬਿੱਲ ਦੇ ਵਿੱਚ ਬੜਾ ਸਪਸ਼ਟ ਲਿਖਿਆ ਕਿ ਜਿਹੜੇ ਅਮਰੀਕਾ ਦੇ ਸਿਟੀਜ਼ਨ ਹੋਣਗੇ, ਉਹ ਅਮਰੀਕਾ ਦੇ ਹੀ ਸਿਟੀਜ਼ਨ ਹੋਣਗੇ, ਉਹਨਾਂ ਦੇ ਕੋਲ ਕਿਸੇ ਹੋਰ ਮੁਲਕ ਦੀ ਸਿਟੀਜ਼ਨਸ਼ਿਪ ਨਹੀਂ ਹੋਣੀ ਚਾਹੀਦੀ। ਜੇਕਰ ਬਰਾੜ ਸਾਹਿਬ ਇਹ ਲਾਅ ਬਣਦਾ ਆ ਤਾਂ ਯੂ ਐਸ ਦੇ ਸਿਟੀਜ਼ਨ ਦੇ ਕੋਲ ਦੋ ਹੀ ਆਪਸ਼ਨ ਹੋਣਗੇ, ਜਾਂ ਕਿ ਜਾਂ ਤਾਂ ਇਹ ਹੋਊਗਾ ਕਿ ਯੂ ਐਸ ਦੀ ਸਿਟੀਜ਼ਨਸ਼ਿਪ ਰੱਖ ਲਓ, ਜਾਂ ਇਹ ਹੋਊਗਾ ਕਿ ਜਿਹੜਾ ਦੂਜਾ ਮੁਲਕ ਆ ਉਹਦੀ ਸਿਟੀਜ਼ਨਸ਼ਿਪ ਤੁਸੀਂ ਰੱਖ ਲਓ, ਯੂਨਾਈਟਿਡ ਸਟੇਟਸ ਦੀ ਜਿਹੜੀ ਸਿਟੀਜ਼ਨਸ਼ਿਪ ਆ ਉਹ ਤੁਹਾਨੂੰ ਛੱਡਣੀ ਪਊਗੀ, ਉਹ ਤੁਹਾਡੀ ਰਿਵੋਕ ਕਰ ਦਿੱਤੀ ਜਾਊਗੀ। ਸੋ ਇਸ ਪ੍ਰਪੋਜ਼ਲ ਦੇ ਵਿੱਚ ਇਹ ਕਲੀਅਰ ਕੀਤਾ ਗਿਆ ਆ। ਹੁਣ ਡਿਪੈਂਡ ਇਹ ਕਰਦਾ ਆ ਕਿ ਦੋਵੇਂ ਪਾਰਟੀਆਂ ਇਹਦੇ ਹੱਕ ਦੇ ਵਿੱਚ ਉਤਰਦੀਆਂ ਕਿ ਕੀ ਜਿੰਨੀ ਜਿਹੜੀ VOTING ਹੈ ਬਰਾੜ ਸਾਹਿਬ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ ਚਾਹੀਦੀ, ਉਹ ਇਹਨੂੰ ਮਿਲਦੀ ਹੈ। ਜੇ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਵਿੱਚ ਇਹ ਪਾਸ ਹੋ ਜਾਂਦਾ ਤਾਂ ਕੀ ਸੈਨੇਟ ਇਹਨੂੰ ਪਾਸ ਕਰੂਗੀ? ਜੇ ਸੈਨੇਟ ਵੀ ਇਹਨੂੰ ਪਾਸ ਕਰ ਦਿੰਦੀ ਹੈ ਤਾਂ ਕੀ ਡੋਨਲਡ ਟਰੰਪ ਹੋਰੀ ਇਹਦੇ ਤੇ ਸਾਈਨ ਕਰਕੇ ਇਹਨੂੰ ਲਾਅ ਬਣਾ ਦੇਣਗੇ ਜਾਂ ਨਹੀਂ? ਸੋ ਇਹ ਜਿਹੜਾ ਬਿੱਲ ਆ, ਇਹ ਇੰਟਰੋਡਿਊਸ ਕੀਤਾ ਗਿਆ।
ਇਹਦੇ ਤਹਿਤ ਮਿਲੀਅਨਸ ਆਫ ਅਮੈਰੀਕਨਸ ਆ ਜਿਹੜੇ ਉਹ ਅਫੈਕਟ ਹੋਣਗੇ। ਮਿਲੀਅਨਸ ਦੀ ਗਿਣਤੀ ਦੇ ਵਿੱਚ ਬਰਾੜ ਸਾਹਿਬ ਦੱਸੇ ਜਾਂਦੇ ਆ ਜਿਹੜੇ dual citizenship Hold ਕਰਦੇ ਆ।
ਜਾਂ ਫਿਰ ਜਿਹਦੇ ਕੋਲੇ ਪਾਸਪੋਰਟ ਹੈਗਾ ਫਿਰ ਉਹਨੂੰ ਦੱਸਣਾ ਤਾਂ ਪਊਗਾ ਜਾ ਕੇ ਵੀ ਅਸੀਂ ਡਿਊਲ ਲਈ ਆ ਕਿ ਨਹੀਂ ਲਈ, ਹੁਣ ਉਹਨੂੰ ਕਿਹੜੀ ਨੂੰ ਕੈਂਸਲ ਕਰਨਾ ਚਾਹੁੰਦੇ ਆ। ਬਹੁਤੇ ਤਾਂ ਫਿਰ ਇਹੀ ਹੋ ਸਕਦੇ ਵੀ ਜਿਹੜੇ ਆਖਣਗੇ ਵੀ ਅਸੀਂ ਭਈ ਆਪਦੇ ਜਿੱਥੋਂ ਜੰਮੇ ਪਲੇ ਉੱਥੋਂ ਹੀ ਕੈਂਸਲ ਕਰਵਾ ਲੈਂਦੇ ਆ। ਇਹ ਵੀ ਹੋ ਸਕਦਾ ਕਈ ਯੂ ਐਸ ਵਾਲੇ ਵੀ ਹੁਣ ਵੀ ਭਾਈ ਅਸੀਂ ਯੂ ਐਸ ਏ the cancel ਕਰਾਉਂਦੇ ਆ, ਉਹਦੇ ਵਾਪਸ ਦੇਸ਼ ਜਾਂਦੇ ਆ। ਕੀ ਰਿਜ਼ਲਟ ਨਿਕਲ ਸਕਦੇ ਆ, ਕਦੋਂ ਕੁ ਤੱਕ ਹੋ ਸਕਦਾ ਇਹ?
ਹਾਂਜੀ ਬਰਾੜ ਸਾਹਿਬ, ਇਹ ਤਾਂ ਦਿਲਚਸਪ ਚੀਜ਼ ਰਹੂਗੀ, ਇਹ ਚੀਜ਼ ਦੇਖਣ ਵਾਲੀ ਰਹੂਗੀ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਕੀ ਇਹਦੇ ਉੱਤੇ, ਕਿਉਂਕਿ ਬਾਈਪਾਰਟੀਸਨ ਜਿਹੜੀ ਆ ਦੋਹਾਂ ਪਾਰਟੀਆਂ ਦੀ ਜਿਹੜੀ ਸਹਿਮਤੀ ਆ ਉਹ ਚਾਹੀਦੀ ਹੋਊਗੀ ਕਿ ਕੀ ਇਸ ਬਿੱਲ ਨੂੰ ਧੱਕਾ ਲੱਗੂਗਾ, ਕੀ ਇਸ ਬਿੱਲ ਨੂੰ ਤੋਰਿਆ ਜਾਊਗਾ। ਜੇ ਲੱਗਦਾ ਹੈ ਤਾਂ ਉਸ ਤੋਂ ਬਾਅਦ ਇਹ ਬੜੀ ਦਿਲਚਸਪ ਚੀਜ਼ ਰਹੂਗੀ ਦੇਖਣ ਵਾਲੀ, ਅੰਕੜੇ ਦੇ ਵਿੱਚ ਦੇਖਣ ਵਾਲੇ ਰਹਿਣਗੇ ਕਿ ਜਿਹੜੇ dual citizenship Hold ਕਰਨ ਵਾਲੇ ਆ ਉਹ ਚਾਹੁੰਦੇ ਕੀ ਹੈ, ਕਿੰਨੇ ਕੁ ਲੋਕ ਆ ਜਿਹੜੇ ਆਪਣੇ ਮੁਲਕਾਂ ਨੂੰ ਰਵਾਨਾ ਹੋ ਜਾਣਗੇ ਕਹਿ ਕੇ ਕਿ ਨਹੀਂ ਸਾਨੂੰ ਤਾਂ ਆਪਣੇ ਮੁਲਕ ਦੀ ਚਾਹੀਦੀ ਹੈ, ਕਿੰਨੇ ਕੁ ਲੋਕ ਹੋਣਗੇ ਜਿਹੜੇ ਕਹਿਣਗੇ ਕਿ ਨਹੀਂ ਸਾਨੂੰ ਸਾਡੇ ਮੁਲਕਾਂ ਦੀ ਜਿਹੜੀ ਸਿਟੀਜ਼ਨਸ਼ਿਪ ਆ ਉਹ ਨਹੀਂ ਚਾਹੀਦੀ, ਅਸੀਂ ਤਾਂ ਯੂ ਐਸ ਦੀ ਰੱਖਣੀ ਚਾਹੁੰਦੇ ਹਾਂ। ਹਾਲਾਂਕਿ ਇੱਕ ਚੀਜ਼ ਹੋਰ ਵੀ ਇਹਦੇ ਵਿੱਚ ਐਡ ਕਰ ਦਈਏ, ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਲੋਕ ਵੀ ਹੈਗੇ ਆ ਜਿਹੜੇ ਆਏ ਤਾਂ ਕਿਸੇ ਹੋਰ ਖਿੱਤੇ ਤੋਂ ਉੱਠ ਕੇ ਆ, ਪਰ ਉਹਨਾਂ ਦੇ ਕੋਲੇ ਕੈਨੇਡਾ ਅਤੇ ਯੂ ਐਸ ਇਹਨਾਂ ਦੋਹਾਂ ਮੁਲਕਾਂ ਦੀ ਸਿਟੀਜ਼ਨਸ਼ਿਪ ਵੀ ਹੈਗੀ ਹੈ।